ਬਸ।
ਇਹ 'ਚ ਇੱਕ ਸਪੈਸ਼ਲ ਕੇਸ ਮੈਂ ਹਾਈਲਾਈਟ ਕਰਨਾ ਚਾਹਾਂਗੀ। ਇਹ ਪਿੰਡ ਸੀ ਅਰਾਈਆਂ ਵਾਲਾ, ਜਿੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ ਜਿਹਦੇ ਤੇ ਪੁਰਾਣੇ 7 ਪਰਚੇ ਸੀ ਤੇ ਇਹ ਕਾਫੀ ਇੱਕ ਨੋਟੋਰੀਅਸ ਬੰਦਾ ਸੀ। ਇਹਦਾ ਨਾਂ ਸੀ ਜਗਸੀਰ ਸਿੰਘ। ਤੋਂ ਇਹ ਜਿਹੜਾ ਬੰਦਾ ਸੀ ਜਗਸੀਰ ਸਿੰਘ, ਇਹਦੇ ਰਿਗਾਰਡਿੰਗ ਮੈਨੂੰ ਇਨਫੋਰਮੇਸ਼ਨ, ਸਾਡੀ ਟੀਮ ਨੂੰ ਵੀ ਇਨਫੋਰਮੇਸ਼ਨ ਆਈ ਸੀ ਕਿ ਇਹ ਕਾਫੀ ਉੱਥੇ ਖਰਾਬ ਕਰੀ ਜਾਂਦਾ ਹੈ। So we rounded him up and we found that he has 7 FIRs registered against him, ਜਿਹਦੇ 'ਚ ਐਨਡੀ ਦੇ ਵੀ ਪਰਚੇ ਹੈਗੇ, ਐਕਸਾਈਜ਼ ਦੇ ਵੀ ਪਰਚੇ ਹੈਗੇ, ਚੋਰੀ ਦੇ ਪਰਚੇ ਨੇ 452, 324, ਯਾਨੀ ਹਰ ਤਰ੍ਹਾਂ ਸੇ ਇਹ ਬੰਦਾ ਖਰਾਬ ਸੀ। ਉਹਨੂੰ ਅਸੀਂ ਫੜ ਕੇ ਅੰਦਰ ਦੇ ਚੁੱਕੇ ਨੇ। ਇਹਦੀ ਲੜੀ ਦੇ ਤਹਿਤ ਹੀ ਅਸੀਂ ਇੱਕ ਹੋਰ ਬੰਦਾ ਜਿਹੜਾ ਹੈਗਾ ਰਾਉਂਡ ਅਪ ਕੀਤਾ ਹੈ, ਸੁਰਜੀਤ ਸਿੰਘ ਉਰਫ ਘੋਗਾ। ਇਹ ਵੀ ਇਹਦਾ ਨਾਮ ਇਧਰ ਦੇ ਮਾੜੇ ਬੰਦਿਆਂ 'ਚ ਹੀ ਆਂਦਾ ਹੈ ਤੇ ਇਹ ਸਾਡੇ ਕੇਸ 'ਚ ਵਾਂਟਡ ਸੀ, 307 ਦੇ ਕੇਸ 'ਚ। ਉਹ 'ਚ ਅਸੀਂ ਇਹਨੂੰ ਫੜ ਕੇ ਉਹ 'ਚ ਅਸੀਂ ਇਹਦੀ ਅਰੈਸਟ ਪਾਈ ਹੈ। ਜਿਹੜੇ ਇਹ ਮਾੜੇ ਬੰਦੇ ਹੈ, I want to warn all of you ਕਿ ਅਸੀਂ ਤੁਹਾਡੀ ਪ੍ਰਾਪਰਟੀਆਂ ਵੀ ਅਟੈਚ ਕਰਾਵਾਂਗੇ। ਤੁਸੀਂ ਜਿੰਨੀ ਇਹ ਕਾਲੀ ਕਮਾਈ ਕੀਤੀ ਹੈ ਨਸ਼ਾ ਵੇਚ-ਵੇਚ ਕੇ, ਉਹ ਵੀ ਅਸੀਂ ਸਾਰੀ ਕੰਪੀਟੈਂਟ ਅਥਾਰਟੀ ਕੋਲ, SHO ਦੇ ਕੋਲ ਜਿਹੜੀ ਪਾਵਰ ਹੁੰਦੀ ਹੈ, ਐਜ਼ ਪਰ ਪ੍ਰੋਪਰ ਪ੍ਰੋਸੀਜਰ ਅਸੀਂ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਪਿਛਲੇ 5 ਦਿਨਾਂ 'ਚ Faridkot ਪੁਲਿਸ ਨੇ ਮਾੜੇ ਅਨਸਰ ਤੇ ਨਸ਼ਿਆਂ ਦੇ ਵਿਰੁੱਧ ਜਿਹੜੇ ਮਾੜੇ ਬੰਦੇ ਨੇ, ਉਹਨਾਂ ਨਾਲ ਇੱਕ ਸਖਤ ਕਾਰਵਾਈ ਕੀਤੀ ਹੈ। ਜਿਸ ਦਿਨ ਮੈਂ ਜੁਆਇਨ ਕੀਤਾ ਸੀ, ਉਸ ਦਿਨ ਮੈਂ ਆਪਣੀ ਇਹ ਪ੍ਰਾਇਓਰਟੀ ਏਰੀਆਜ਼ ਸਾਰਿਆਂ ਨੂੰ ਦੱਸੇ ਸੀ ਕਿ Crime ਦੇ ਅਗੇਂਸਟ ਸਾਡਾ ਬਿਲਕੁਲ ਜ਼ੀਰੋ ਟੋਲਰੈਂਸ ਰਹੂਗਾ ਤੇ ਅਸੀਂ Faridkot ਵਾਸੀਆਂ ਨੂੰ ਇੱਕ ਕਲੀਨ ਪੁਲਿਸਿੰਗ ਤੇ Crime ਫ੍ਰੀ Faridkot ਅਸੀਂ ਉਹਨੂੰ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਤਨਦੇਹੀ ਨਾਲ ਉਹਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਵੀ ਬੰਦੇ ਨਸ਼ਾ ਵੇਚਦੇ ਨੇ, ਨਸ਼ਾ ਵੇਚਣ ਵਾਲਿਆਂ ਦੀ ਸਪੋਰਟ ਕਰਦੇ ਨੇ, ਉਹਨੂੰ ਠਹਿਰ ਪ੍ਰੋਵਾਈਡ ਕਰਾਉਂਦੇ ਨੇ, ਉਹਨਾਂ ਦੇ ਅਗੇਂਸਟ ਵੀ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ। ਇਹ ਵੀ ਸਾਡੀ ਟੌਪ ਮੋਸਟ ਪ੍ਰਾਇਓਰਟੀ ਹੈਗੀ। ਸਾਡੇ ਮਾਨਯੋਗ CM ਸਾਹਿਬ ਤੇ ਸਾਡੇ DGP ਸਾਹਿਬ ਦੀ ਸਖਤ ਸਾਨੂੰ ਹਦਾਇਤਾਂ ਹੈਗੀ ਕਿ ਇਨ ਏਰੀਆਜ਼ ਤੇ ਸਾਨੂੰ ਫੋਕਸ ਕਰਨਾ ਹੈ ਤੇ ਉਹਦੀ ਲੜੀ ਦੇ ਤਹਿਤ ਹੀ ਪਿਛਲੇ 5 ਦਿਨਾਂ 'ਚ Faridkot ਪੁਲਿਸ ਨੇ ਚੰਗੀ ਕਾਰਗੁਜ਼ਾਰੀ ਰਹੀ ਹੈ ਸਾਡੀ ਤੇ ਜਸਟ ਇਨ 5 ਡੇਜ਼ ਅਸੀਂ 12 NDPS ਦੇ ਮੁਕੱਦਮੇ ਦਰਜ ਕੀਤੇ ਨੇ ਤੇ 13 ਨਸ਼ਾ ਤਸਕਰਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਜਿਹੜੇ 13 ਬੰਦੇ ਅਸੀਂ ਫੜੇ ਨੇ, ਉਹ ਪੁਆਇੰਟ ਆਫ ਸੇਲ ਜਿਹੜੇ ਲੋਕਲ ਇਲਾਕੇ ਨੂੰ ਖਰਾਬ ਕਰਦੇ ਨੇ, ਬੱਚਿਆਂ ਨੂੰ ਜਿਵੇਂ ਕਹਿੰਦੇ ਆ ਕਿ ਬਿੱਟਾਂ 'ਚ ਵੇਚਦੇ ਨੇ, ਜਾਂ ਫਿਰ ਪੁਰਾਣੇ ਜਿਹੜੇ ਨਸ਼ਾ ਤਸਕਰ ਨੇ ਜਿਨ੍ਹਾਂ ਤੇ ਪੁਰਾਣੇ ਕਾਫੀ ਪਰਚੇ ਹੁੰਦੇ ਨੇ ਤੇ ਜਿਹੜੇ ਜੇਲ੍ਹ ਤੋਂ ਬਾਹਰ ਆ ਕੇ ਫਿਰ Crime ਕਰਨ ਦੀ ਫਿਰਾਕ 'ਚ ਸੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ। ਇਸ ਤੋਂ ਇਲਾਵਾ ਮੇਜਰ ਜਿਹੜੀ ਸਾਡੀ ਅਚੀਵਮੈਂਟਸ ਹੈ ਕਿ ਇਨ 13 ਬੰਦਿਆਂ 'ਚ ਹੀ 10 ਲੱਖ ਰੁਪਏ ਡਰੱਗ ਮਨੀ ਰਿਕਵਰ ਹੁਆ ਇਨ ਦਾ ਪਾਸਟ 5 ਡੇਜ਼ ਅਤੇ ਤਿੰਨ ਆਰਮਸ, ਯਾਨੀ ਕਿ ਤਿੰਨ ਵੈਪਨਸ ਦੀ ਵੀ ਰਿਕਵਰੀ ਹੋਈ ਹੈ। ਔਰ ਜਿਨ ਬੰਦਿਆਂ ਕੋਲੋਂ ਇਹ ਰਿਕਵਰੀ ਹੋਈ ਹੈ, ਇਹ ਕਾਫੀ ਮਾੜੇ ਬੰਦੇ ਸੀ ਤੇ ਹਰ ਇੱਕ ਬੰਦੇ ਤੇ ਪੰਜ ਪੰਜ, ਸੱਤ ਸੱਤ ਪੁਰਾਣੇ ਪਰਚੇ ਸੀ। ਤਾਂ ਉਹਦੇ ਡਿਟੇਲਸ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ।
ਜਿਹੜੀ ਸਾਡੀ ਰਿਕਵਰੀ ਹੈਗੀ ਪਿਛਲੇ 5 ਦਿਨਾਂ 'ਚ, ਉਹ 'ਚ ਅਸੀਂ 59.52 grams heroin, commercial quantity tramadol tablets, ਯਾਨੀ 5757 ਗੋਲੀਆਂ ਅਸੀਂ ਫੜੀਆਂ ਹੈਗੀ, ਜਿਹਦੇ ਅਸੀਂ ਬੈਕਵਰਡ ਲਿੰਕੇਜਸ ਐਕਸਪਲੋਰ ਕਰ ਰਹੇ ਨੇ। ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਹੋਰ ਕੁਝ ਚੰਗੀਆਂ ਜਿਹੜੀਆਂ ਹੈਗੀਆਂ ਰਿਕਵਰੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। 220 ਨਸ਼ੀਲੇ ਕੈਪਸੂਲ ਨੇ, 1 ਕਿਲੋ ਅਫੀਮ ਹੈਗੀ ਜਿਹੜੀ ਬਾਹਰੋਂ ਆਈ ਸੀ ਤੇ ਬੰਦਾ ਬਾਹਰੋਂ ਲੈ ਕੇ ਆਂਦਾ ਸੀ ਤੇ ਇੱਥੇ ਲੋਕਲੀ ਵੇਚਦਾ ਸੀ, ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ। ਬੈਕਵਰਡ ਇਹਦਾ ਵੀ ਅਸੀਂ ਐਸਟੈਬਲਿਸ਼ ਕਰਦੇ ਪਏ ਨੇ। 382 ਪ੍ਰੈਗਾਬੈਲਿਨ ਕੈਪਸੂਲਸ। ਹੁਣ ਮੈਨੂੰ ਲੱਗਦਾ ਕਿ ਜਿਹੜੀ ਅੱਜ ਕੀ ਡੇਟ 'ਚ ਤੁਹਾਡੇ ਵੱਲੋਂ ਵੀ ਜਿਹੜੀ ਫੀਡਬੈਕ ਮੈਨੂੰ ਆਂਦੀ ਹੈ ਤੇ ਪਬਲਿਕ ਵੱਲੋਂ ਵੀ ਜਿਹੜੀ ਆਂਦੀ ਹੈ ਕਿ ਪ੍ਰੈਗਾ ਜਿਹਦੇ ਨਾਂ ਤੇ ਇਹਨੂੰ ਕੈਪਸੂਲਸ ਨੂੰ ਕਹਿੰਦੇ, ਇਹ ਥੋੜਾ ਇੱਕ ਕਾਜ਼ ਆਫ ਕੰਸਰਨ ਹੈ। ਸੋ ਇਹ ਇਸ ਪ੍ਰੈਗਾ ਵਾਲੀ ਮੈਨੇਸ ਦੇ ਅਗੇਂਸਟ ਅਸੀਂ ਕਾਫੀ ਬੰਦੇ ਰਾਉਂਡ ਅਪ ਕੀਤੇ ਹਨ ਜਿਹੜੇ ਸਾਡੇ ਬੱਚਿਆਂ ਨੂੰ ਖਰਾਬ ਕਰਦੇ ਨੇ, ਜਿਹੜੇ ਮੈਡੀਕਲ ਸਟੋਰਸ ਅਨਆਥੋਰਾਈਜ਼ਡ ਪ੍ਰੈਗਾ ਨੂੰ ਵੇਚਦੇ ਨੇ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ with the help of a drug inspector। ਉਹਨੂੰ ਅਸੀਂ ਨਾਲ ਲੈ ਕੇ ਗਏ ਤੇ ਉਹਨੂੰ ਸਟੋਰਸ ਨੂੰ ਅਸੀਂ ਸੀਲ ਵੀ ਕਰਾਇਆ ਤੇ ਉਹਨਾਂ ਦੇ ਅਗੇਂਸਟ 188 ਦੇ ਪਰਚੇ ਵੀ ਦਿੱਤੇ ਤਾਂ ਕਿ ਇੱਕ ਸਟਰੋਂਗ ਮੈਸੇਜ ਜਾਏ ਕਿ this is not to be done। ਔਰ 10,61,000 ਰੁਪਏ ਡਰੱਗ ਮਨੀ ਇਹ ਵੀ ਰਿਕਵਰ ਹੋਇਆ ਸੀ ਉਸੇ ਮੈਡੀਕਲ ਸਟੋਰ ਵਾਲੇ ਬੰਦੇ ਦਾ। 12 ਪਰਚੇ ਨੇ ਐਂਡ you can see ਕਿ ਇੱਕ ਇੱਕ ਦਿਨ 'ਚ ਅਸੀਂ ਦੋ ਪਰਚੇ ਰਜਿਸਟਰ ਕੀਤੇ, ਤਿੰਨ ਰਜਿਸਟਰ ਕੀਤੇ, ਯਾਨੀ ਕਿ almost on a daily basis Faridkot Police, all the SHOs, all the GOs, we are trying ਕਿ ਅਸੀਂ ਬੰਦੇ ਆਈਡੈਂਟੀਫਾਈ ਕਰਕੇ ਜਿੱਥੇ ਦਿੱਕਤ ਆਂਦੀ ਹੈ ਉੱਥੇ ਅਸੀਂ ਇਹਨੂੰ ਰਾਉਂਡ ਅਪ ਕਰੀਏ। ਇਹ 'ਚ ਇੱਕ ਸਪੈਸ਼ਲ ਕੇਸ ਮੈਂ ਹਾਈਲਾਈਟ ਕਰਨਾ ਚਾਹਾਂਗੀ। ਇਹ ਪਿੰਡ ਸੀ ਅਰਾਈਆਂ ਵਾਲਾ, ਜਿੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ ਜਿਹਦੇ ਤੇ ਪੁਰਾਣੇ 7 ਪਰਚੇ ਸੀ ਤੇ ਇਹ ਕਾਫੀ ਇੱਕ ਨੋਟੋਰੀਅਸ ਬੰਦਾ ਸੀ, ਇਹਦਾ ਨਾਂ ਸੀ ਜਗਸੀਰ ਸਿੰਘ। ਇਹ ਜਿਵੇਂ ਅਰਾਈਆਂ ਵਾਲਾ ਦਾ ਇਹ ਸਾਨੂੰ ਦੱਸਿਆ ਗਿਆ ਕਿ ਉੱਥੇ ਪਹਿਲਾਂ ਤੋਂ ਥੋੜਾ ਇੱਕ ਇਸ਼ੂ ਸੀ। ਸੋ ਡੀਆਈਜੀ ਸਾਹਿਬ, ਮੈਂ ਜਿਹੜੀ ਫਰਸਟ ਰੇਡ ਅਸੀਂ ਕੀਤੀ after my joining at Faridkot was at Araiyanwala। ਜਿਸ ਦਿਨ ਅਸੀਂ ਉੱਥੇ ਗਏ ਸੀ, ਉਸ ਦਿਨ ਅਸੀਂ ਘੱਟੋ ਘੱਟ ਪੂਰੇ Faridkot 'ਚ 250 ਤੋਂ ਵੱਧ ਪੁਲਿਸ ਮੁਲਾਜ਼ਮ ਲੈ ਕੇ ਅਸੀਂ ਕਾਸੋ ਕੀਤਾ ਸੀ ਤੇ ਪਿੰਡ ਅਰਾਈਆਂ ਵਾਲਾ 'ਚ ਵੀ ਅਸੀਂ 50 ਤੋਂ 60 ਸਾਡੀ ਪੁਲਿਸ ਫੋਰਸ ਸੀਗੀ ਤੇ ਟਾਰਗੇਟਡ ਉਸ ਦਿਨ ਅਸੀਂ ਕੰਮ ਕੀਤਾ। ਜਿਹੜੇ ਡਰੱਗ ਪੈਡਲਰ ਸੀ, ਉਹਨਾਂ ਦੇ ਘਰੇ ਜਿਹੜੇ ਅਨਆਥੋਰਾਈਜ਼ਡ ਵਹੀਕਲ ਸੀ, ਜਿਹਤੇ ਕੋਈ ਨੰਬਰ ਪਲੇਟ ਨਹੀਂ ਸੀ ਜਾਂ ਉਹਨਾਂ ਕੋਲ ਕਾਗਜ਼ ਨਹੀਂ ਸੀ, ਉਹਨੂੰ ਅਸੀਂ ਲੈ ਕੇ ਆਏ ਸੀ ਫॉर ਵੈਰੀਫਿਕੇਸ਼ਨ। ਔਰ ਜਦੋਂ ਅਸੀਂ ਕਾਸੋ ਤੇ ਜਾਂਦੇ ਹਾਂ ਤੇ ਅਸੀਂ ਸਾਰੀ ਇਨਫੋਰਮੇਸ਼ਨ ਵੀ ਕਲੈਕਟ ਕਰਦੇ ਨੇ ਕਿ ਕਿਹੜੇ ਬੰਦਾ ਦੇ ਕੋਲ ਕਿੰਨੀ ਇੱਕ ਪ੍ਰਾਪਰਟੀ ਹੈ। ਸੋ ਇਹ ਬੈਕਗ੍ਰਾਉਂਡ ਵਰਕ ਸਾਰਾ ਸਾਡਾ ਆਲਰੇਡੀ ਸਟਾਰਟ ਹੋ ਚੁੱਕਿਆ ਹੈ। ਜਿਹੜੇ ਇਹ ਮਾੜੇ ਬੰਦੇ ਹੈ, I want to warn all of you ਕਿ ਅਸੀਂ ਤੁਹਾਡੀ ਪ੍ਰਾਪਰਟੀਆਂ ਵੀ ਅਟੈਚ ਕਰਾਵਾਂਗੇ। ਤੁਸੀਂ ਜਿੰਨੀ ਇਹ ਕਾਲੀ ਕਮਾਈ ਕੀਤੀ ਹੈ ਨਸ਼ਾ ਵੇਚ ਵੇਚ ਕੇ, ਉਹ ਵੀ ਅਸੀਂ ਸਾਰੀ ਕੰਪੀਟੈਂਟ ਅਥਾਰਟੀ ਕੋਲ SHO ਦੇ ਕੋਲ ਜਿਹੜੀ ਪਾਵਰ ਹੁੰਦੀ ਹੈ, ਐਜ਼ ਪਰ ਪ੍ਰੋਪਰ ਪ੍ਰੋਸੀਜਰ ਅਸੀਂ ਕਰਾਂਗੇ। ਤੋ ਇਹ ਜਿਹੜਾ ਬੰਦਾ ਸੀ ਜਗਸੀਰ ਸਿੰਘ, ਇਹਦੇ ਰਿਗਾਰਡਿੰਗ ਮੈਨੂੰ ਇਨਫੋਰਮੇਸ਼ਨ, ਸਾਡੀ ਟੀਮ ਨੂੰ ਵੀ ਇਨਫੋਰਮੇਸ਼ਨ ਆਈ ਸੀ ਕਿ ਇਹ ਕਾਫੀ ਉੱਥੇ ਖਰਾਬ ਕਰੀ ਜਾਂਦਾ ਹੈ। So we rounded him up and we found that he has 7 FIRs registered against him, ਜਿਹਦੇ ਚ ਐਨਡੀ ਦੇ ਵੀ ਪਰਚੇ ਹੈਗੇ, ਐਕਸਾਈਜ਼ ਦੇ ਵੀ ਪਰਚੇ ਹੈਗੇ, ਚੋਰੀ ਦੇ ਪਰਚੇ ਨੇ, 452, 324, ਯਾਨੀ ਹਰ ਤਰ੍ਹਾਂ ਸੇ ਇਹ ਬੰਦਾ ਖਰਾਬ ਸੀ। ਉਹਨੂੰ ਅਸੀਂ ਫੜ ਕੇ ਅੰਦਰ ਦੇ ਚੁੱਕੇ ਨੇ। ਸੋ ਇਹਦੇ ਨਾਲੋਂ ਕਾਫੀ ਉਸ ਇਲਾਕੇ 'ਚ ਠੱਲ ਪੈ ਜੂਗੀ। ਇਹਦੀ ਲੜੀ ਦੇ ਤਹਿਤ ਹੀ ਅਸੀਂ ਇੱਕ ਹੋਰ ਬੰਦਾ ਜਿਹੜਾ ਹੈਗਾ ਰਾਉਂਡ ਅਪ ਕੀਤਾ ਹੈ, ਸੁਰਜੀਤ ਸਿੰਘ ਉਰਫ ਭੋਗਾ। ਇਹ ਵੀ ਇਹਦਾ ਨਾਮ ਇਧਰ ਦੇ ਮਾੜੇ ਬੰਦਿਆਂ 'ਚ ਹੀ ਆਂਦਾ ਹੈ ਤੇ ਇਹ ਸਾਡੇ ਕੇਸ 'ਚ ਵਾਂਟਡ ਸੀ, 307 ਦੇ ਕੇਸ 'ਚ। ਉਹ 'ਚ ਅਸੀਂ ਇਹਨੂੰ ਫੜ ਕੇ ਉਹ 'ਚ ਅਸੀਂ ਇਹਦੀ ਅਰੈਸਟ ਪਾਈ ਹੈ। ਇਹ ਤੇ ਪੁਰਾਣੇ 6 ਪਰਚੇ ਸੀ, ਜਿਹਦੇ 'ਚ FIR number 209, 458, 323, FIR number 239 NDPS Act, FIR number 289 again ਲੜਾਈ ਝਗੜਾ ਮਾਰਪੀਟ, FIR number 5 2024 NDPS Act, 6 ਮਹੀਨਾ ਪਹਿਲੇ ਹੀ ਇਹ ਹੈਗੀ। ਤੇ ਇਹ ਤੇ ਪਰਚਾ ਮਈ ਮਹੀਨੇ ਦਾ ਹੈ, ਜਿੱਥੇ ਅਗੇਨ ਇਹਨੇ ਲੜਾਈ ਝਗੜੇ 'ਚ ਅੰਦਰ ਗਿਆ ਸੀ। ਤੇ ਇੱਕ ਪਰਚਾ ਇਹ ਤੇ 2024 ਦਾ ਹੈਗਾ, ਉਹ ਵੀ ਸਾਰਾ ਗੁੰਡਾਗਰਦੀ, 160 ਅਫਰੇ। ਇਸ ਟਾਈਪ ਦੇ ਮਾੜੇ ਅਨਸਰ ਜਦੋਂ ਫੜੇ ਜਾਂਦੇ ਆ ਤਾਂ ਪੁਲਿਸ ਵੱਲੋਂ ਐਕਸ਼ਨ ਦੀ ਇੱਕ ਸਟਰੋਂਗ ਮੈਸੇਜ ਜਾਂਦਾ। ਦੂਜਾ, ਮੈਨੂੰ ਲੱਗਦਾ ਕਿ ਸਿਟੀਜ਼ਨਸ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਅਸੀਂ ਦਿੰਦੇ ਹਾਂ ਐਂਡ ਸਾਡੇ ਮਾਨਯੋਗ ਡੀਜੀ ਸਰ ਨੇ ਸਾਨੂੰ ਇਨ ਨੋ ਅਨਸਰਟਨ ਟਰਮਸ ਇਹ ਕਿਹਾ ਹੋਇਆ ਹੈ ਕਿ you have to be ruthless against such criminal elements। ਇਸ ਟਾਈਪ ਦੇ ਬੰਦਿਆਂ ਵਾਸਤੇ ਸਾਡੇ ਖਾਤੇ 'ਚ 1% ਵੀ ਗੁੰਜਾਇਸ਼ ਨਹੀਂ ਹੈ। ਤੁਸੀਂ ਇੱਥੇ ਗੁੰਡਾਗਰਦੀ ਕਰੋਗੇ, ਅਸੀਂ ਤੁਹਾਨੂੰ ਫੜ ਕੇ ਅੰਦਰ ਭੇਜਾਂਗੇ। That's clean and simple. I would also want to, ਤੁਹਾਡੇ ਮਾਧਿਅਮ ਰਾਹੀਂ ਮੈਂ ਜਨਰਲ ਪਬਲਿਕ ਨੂੰ ਵੀ ਤੇ ਨਾਗਰਿਕਾਂ ਨੂੰ ਵੀ ਮੈਂ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਜਿਹੜੀ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ, ਤੁਸੀਂ ਇਨ ਕੌਨਫੀਡੈਂਸ ਸਾਨੂੰ ਦੱਸ ਸਕਦੇ ਹੋ ਔਰ ਉਹ ਇਨਫੋਰਮੇਸ਼ਨ 'ਚ ਤੁਹਾਡਾ ਨਾਮ ਅਸੀਂ ਲੀਕ ਨਹੀਂ ਹੋਣ ਦਾਂਗੇ ਤੇ ਉਹ ਤੇ ਜ਼ਰੂਰ ਅਸੀਂ ਐਕਟ ਕਰਾਂਗੇ ਤੇ ਪੂਰੇ ਇਲਾਕੇ ਨੂੰ ਇੱਕ ਸੁਖਾਵਾ ਮਾਹੌਲ ਦੇਣਾ, ਉਹਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਮੈਮ, ਸਾਰੇ ਕਾਸੇ ਦਾ ਜਦ ਤੁਸੀਂ ਕੀਤਾ ਕਿ ਆਮ ਤੌਰ ਤੇ ਸਿਆਸੀ ਦਖਲ ਆ ਬਹੁਤ ਭਾਰੀ ਹੁੰਦਾ, ਉਹਨੂੰ ਕਿਵੇਂ ਮੇਨਟੇਨ ਕਰੋਗੇ?
ਦੇਖੀਏ, ਮੈਨੂੰ ਇਹ ਲੱਗਦਾ ਕਿ ਜਿਹੜਾ ਚੰਗਾ ਕੰਮ ਹੁੰਦਾ ਹੈ ਨਸ਼ਿਆਂ ਦੇ ਵਿਰੁੱਧ, ਮਾੜੇ ਅਨਸਰਾਂ ਦੇ ਵਿਰੁੱਧ, ਸਾਨੂੰ ਕਦੇ ਵੀ ਕਿਸੇ ਕੀ ਤਰਫ ਸੇ ਕੋਈ ਇਹ ਪ੍ਰੈਸ਼ਰ ਨਹੀਂ ਆਊਗਾ ਕਿ ਅਸੀਂ ਇਹਨਾਂ ਦੇ ਖਿਲਾਫ ਨਾ ਐਕਸ਼ਨ ਲੈਣ। In fact, every government wants ਕਿ ਇੱਕ ਕਲੀਨ ਪੁਲਿਸਿੰਗ ਹੋ ਤੇ ਨਸ਼ਿਆਂ ਦੇ ਖਿਲਾਫ ਸਾਰੇ ਤਬਕੇ ਇਕੱਠੇ ਹੈਗੇ ਔਰ ਸਾਡੇ ਸੀਐਮ ਸਾਹਿਬ ਦੀ ਸਾਨੂੰ ਸਿੰਗਲ ਪੁਆਇੰਟ ਏਜੰਡਾ ਤੇ ਸਾਨੂੰ ਹਦਾਇਤ ਹੈਗੀ ਕਿ ਨਸ਼ਿਆਂ ਦੇ ਵਿਰੁੱਧ ਤੁਹਾਨੂੰ ਇੱਕ ਸਖਤ ਐਕਸ਼ਨ ਲੈਣਾ ਹੈ ਤੇ ਜਿਹੜੇ ਮਾੜੇ ਅਨਸਰ ਹੈ ਉਹਨੂੰ ਫੜ ਕੇ ਅੰਦਰ ਦੇਣਾ ਹੈ।
ਕੱਲ੍ਹ ਨੌਜਵਾਨ ਭਾਰਤ ਸਭਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨੇ ਦੀਪ ਸਿੰਘ ਵਾਲੇ ਦੇ 77 ਕਿਲੋ ਹੈਰੋਇਨ ਵਾਲੇ ਸ਼ਰੇਆਮ ਘੁੰਮ ਰਹੇ, ਉਹਨਾਂ ਬਾਰੇ ਗੱਲ ਕੀਤੀ।
ਜੀ, I will examine the case ਔਰ ਇਹ 'ਚ ਅਗਰ ਕੋਈ ਬੰਦਾ ਹੈ ਜਿਹੜਾ ਬਾਹਰ ਹੈ, ਅਸੀਂ ਉਹਨੂੰ ਫੜ ਕੇ we will definitely put them behind bars. They can always come and discuss it with me in person. ਦੇਖੀਏ, ਜੋ ਵੀ ਇੱਕ ਸੋਲਿਊਸ਼ਨ ਨਿਕਲਦਾ ਹੈ, ਉਹ ਇੱਕ ਇੰਗੇਜਮੈਂਟ ਰਾਹੀਂ ਹੀ ਨਿਕਲਦਾ ਹੈ। ਸੋ ਅਸੀਂ ਪੂਰੀ ਇਮਾਨਦਾਰੀ ਨਾਲ ਇਹ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੀ ਟੀਮ ਜਿਹੜੀ ਹੈਗੀ, ਉਹ ਬਹੁਤ ਮਿਹਨਤੀ ਟੀਮ ਹੈ ਤੇ ਅਸੀਂ 5 ਦਿਨਾਂ 'ਚ ਅਗਰ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇੰਨੀ ਚੰਗੀ ਕਾਰਗੁਜ਼ਾਰੀ ਦਿੱਤੀ ਹੈ, ਤਾਂ ਅੱਗੇ ਵੀ ਅਸੀਂ ਇਹੀ ਟੈਂਪੋ ਮੇਨਟੇਨ ਕਰਾਂਗੇ। ਇਹ 'ਚ।